ਮੁੱਖ ਮੰਤਰੀ ਪੰਜਾਬ ਲਗਾਤਾਰ ਇਹ ਕਹਿ ਰਹੇ ਹੈ ਸਾਡੀਆਂ 13-0 ਨਹੀਂ 14-0 ਹੋਣਗੀਆਂ। ਕਾਂਗਰਸ ਪਾਰਟੀ ਕੀ ਸੋਚਦੀ ਹੈ?
ਔਰ ਇਹ ਤਾਂ ਹੁਣ 1 ਤਰੀਕ ਨੂੰ ਸਮਾਂ ਹੀ ਦੱਸੂਗਾ ਜੀ। ਮੈਂ ਸਾਰੇ ਵੋਟਰ ਹੈ ਉਹਨਾਂ ਨੂੰ ਅਪੀਲ ਕਰਦੀ ਹਾਂ ਕਿ ਆਪਣੀ ਬੇਟੀ ਨੂੰ ਆਸ਼ੀਰਵਾਦ ਦਿਓ, ਆਸ਼ੀਰਵਾਦ ਦਾ ਹੱਥ ਰੱਖੋ। ਮੈਨੂੰ ਇਹਨਾਂ ਦਾ ਤੁਹਾਡਾ ਭਰਪੂਰ ਸਾਥ ਚਾਹੀਦਾ ਔਰ ਮੈਂ ਤੁਹਾਡੀ ਬੇਟੀ ਤੁਹਾਡੇ ਲੋਕ ਸਭਾ ਹਲਕਾ ਫਰੀਦਕੋਟ ਦੀ ਸ਼ਾਨ ਬਣਾਉਂਗੀ।
ਲੋਕਾਂ 'ਚ ਉਤਸ਼ਾਹ ਬਹੁਤ ਹੈ ਸਾਰੇ ਹਲਕਿਆਂ ਦੇ ਵਿੱਚ। ਬਹੁਤ ਵੱਡੀ ਗੱਲ ਇੱਕ ਬੜੀ ਸਾਡੇ ਪੋਜ਼ਿਟਿਵ ਜਾਂਦੀ ਹੈ ਸਾਡੇ ਬੀਬਾ ਦੇ ਹੱਕ 'ਚ ਵੀ ਲੋਕਲ ਹੈ, ਇੱਥੋਂ ਦੀ ਧੀ ਹੈ, ਇੱਥੋਂ ਦੀ ਨੂੰਹ ਹੈ। ਪਰ ਦੂਸਰੇ ਕੈਂਡੀਡੇਟ ਜਿਹੜੇ ਬਾਹਰਲੇ ਆ, ਉਹ ਲੋਕਾਂ ਦੇ ਮਨਾਂ 'ਚ ਆ ਵੀ ਲੋਕ ਵੋਟ ਪਵਾ ਲੈਂਦੇ ਆ, ਮੁੜ ਕੇ ਮਿਲਦੇ ਹੀ ਨਹੀਂ, ਅਪਰੋਚ ਹੀ ਨਹੀਂ ਉਹਨਾਂ ਕੋਲੇ। ਉਹ ਜਿਹੜੀਆਂ ਲੀਡ ਆਉਣੀ ਸੀ ਉਹ ਆ ਗਈ। ਲੋਕਾਂ ਨੂੰ ਜਿਹੜੇ ਭੁਲੇਖੇ 'ਚ ਸੀ ਉਹ ਵਿਚਾਰੇ ਠੱਗੇ ਠੱਗੇ ਹੋ ਗਏ ਤੇ ਹੁਣ ਨਹੀਂ ਲੋਕ ਇਹ।
ਅੱਜ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ Amarjit Kaur Sahoke, ਤਾਂ ਉਹਨਾਂ ਵੱਲੋਂ ਵੀ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਗਏ ਨੇ। ਤਾਂ ਗੱਲਬਾਤ ਕਰਾਂਗੇ ਤਮਾਮ ਟੀਮ ਦੇ ਮੈਂਬਰ ਸਾਰੇ ਵਿਧਾਨ ਸਭਾ ਹਲਕੇ 9, ਤਾਂ ਉਹਨਾਂ ਦੇ ਅੱਜ ਜਿੰਨੇ ਮੈਂਬਰ ਇੰਚਾਰਜ ਆ ਇੱਥੇ ਪਹੁੰਚੇ ਸੀਗੇ, ਤਾਂ ਗੱਲਬਾਤ ਕਰਾਂਗੇ ਸਾਹੋਕੇ ਦੇ ਨਾਲ। ਸਾਹੋਕੇ ਜੀ, ਅੱਜ ਪੱਕੇ ਕੈਂਡੀਡੇਟ ਬਣ ਗਏ ਫਿਰ?
ਜੀ ਸਰ, ਬਹੁਤ ਖੁਸ਼ੀ ਹੈ। ਪੂਰਾ ਲੋਕ ਸਭਾ ਹਲਕਾ ਮੇਰੇ ਨਾਲ ਅੱਜ ਨੋਮੀਨੇਸ਼ਨ ਵਾਸਤੇ ਆਇਆ ਔਰ ਜਿੰਨੇ ਵੀ ਕਾਂਗਰਸ ਪਾਰਟੀ ਦੇ ਵਰਕਰ ਹੈ ਸਾਰੇ ਪਹੁੰਚੇ ਆ ਔਰ ਪੂਰੀ ਉਮੀਦ ਹੈ ਕਿ ਇਹ ਜਿਹੜੀ ਸੀਟ ਹੈ ਲੋਕ ਸਭਾ ਫਰੀਦਕੋਟ ਦੀ ਕਾਂਗਰਸ ਪਾਰਟੀ ਦੀ ਝੋਲੀ 'ਚ ਜਾਊਗੀ।
ਸਾਹੋਕੇ ਸਾਹਿਬ, ਜਦੋਂ 20 ਦਿਨ ਪਹਿਲਾਂ ਟਿਕਟ ਮਿਲੀ ਸੀਗੀ ਉਸ ਦਿਨ ਸਥਿਤੀ ਕੀ ਸੀਗੀ ਤੇ ਅੱਜ 20 ਦਿਨ ਹੋ ਗਏ ਆ, 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਤੁਸੀਂ ਮੈਨੂੰ ਲੱਗਦਾ ਪ੍ਰਚਾਰ ਵੀ ਕਰ ਲਿਆ ਗਰਾਊਂਡ ਲੈਵਲ ਤੇ, 20 ਦਿਨਾਂ ਦੇ ਵਿੱਚ ਕੀ ਮਹਿਸੂਸ ਹੋ ਰਿਹਾ?
20 ਦਿਨਾਂ 'ਚ ਮੈਨੂੰ ਐ ਲੱਗਾ ਵੀ ਜਿਵੇਂ ਬਹੁਤ ਜ਼ਿਆਦਾ ਲੋਕ ਡੇ ਬਾਈ ਡੇ ਮੇਰੇ ਨਾਲ ਜੁੜ ਰਹੇ ਆ ਔਰ ਮੈਨੂੰ ਭਰਪੂਰ ਸਮਰਥਨ ਦੇ ਰਹੇ ਆ ਔਰ ਆਪਣੀ ਬੇਟੀ ਔਰ ਆਪਣੀ ਨੂੰਹ ਹੋਣ ਦੇ ਨਾਤੇ ਮੇਰੇ ਸਿਰ 'ਤੇ ਆਸ਼ੀਰਵਾਦ ਦਾ ਹੱਥ ਰੱਖਦੇ ਆ।
ਕੀ ਕਹਿੰਦੇ ਆ ਲੋਕ, ਕਿਸ ਤਰੀਕੇ ਦੀ ਹੌਸਲਾ ਅਫਜ਼ਾਈ ਕਰ ਰਹੇ ਤੁਹਾਡੀ?
ਹੌਸਲਾ ਅਫਜ਼ਾਈ ਉਹ ਕਹਿੰਦੇ ਵੀ ਅਸੀਂ ਆਪਣੀ ਬੇਟੀ ਨੂੰ ਔਰ ਆਪਣੀ ਨੂੰਹ ਨੂੰ ਲੋਕ ਸਭਾ ਵਿੱਚ ਪਹੁੰਚਾਵਾਂਗੇ ਵੱਡੀ ਲੀਡ ਨਾਲ।
ਤੇ ਕਿੰਨੀ ਕੁ ਲੀਡ ਅੰਦਾਜ਼ਾ ਤੁਹਾਡੇ ਮਨ ਦੇ ਵਿੱਚ ਸੋਚਿਆ ਹੋਣਾ?
ਚਲੋ ਇਹ ਤਾਂ ਹੁਣ ਮੈਂ ਗਿਣਤੀ ਤਾਂ ਦੱਸ ਨਹੀਂ ਸਕਦੀ ਗੀ, ਪਰ ਵੱਡੀ ਗਿਣਤੀ 'ਚ ਹਾਂ ਜਿਹੜੀ।
ਪਹਿਲਾਂ ਨਾਲੋਂ ਹੀ ਵਧਾਵਾਂਗੇ ਜੀ। ਮੁੱਖ ਮੰਤਰੀ ਪੰਜਾਬ ਲਗਾਤਾਰ ਇਹ ਕਹਿ ਰਹੇ ਹੈ ਸਾਡੀਆਂ 13-0 ਨਹੀਂ 14-0 ਹੋਣਗੀਆਂ। ਕਾਂਗਰਸ ਪਾਰਟੀ ਕੀ ਸੋਚਦੀ ਹੈ?
ਦੇਖੋ ਜੀ, ਵਾਹਿਗੁਰੂ ਦਾ ਆਸ਼ੀਰਵਾਦ ਲੈ ਕੇ ਅਸੀਂ ਆਪਣੇ ਮਿਸ਼ਨ 'ਤੇ ਚੱਲੇ ਹਾਂ। ਅਸੀਂ ਪਹਿਲਾਂ ਇਹ ਚੀਜ਼ਾਂ ਨਹੀਂ ਕਹਿ ਸਕਦੇ ਕਿਉਂਕਿ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ ਗੀਆਂ ਔਰ ਇਹ ਤਾਂ ਹੁਣ 1 ਤਰੀਕ ਨੂੰ ਸਮਾਂ ਹੀ ਦੱਸੂਗਾ ਜੀ।
ਅੰਦਰ ਖਾਤੇ ਰਾਬਤਾ ਕਰ ਰਹੇ ਆ ਤੁਹਾਡੇ ਨਾਲ ਕਿ ਲੋਕ ਤੁਰੇ ਹੋਰ ਪਾਸੇ ਫਿਰਦੇ ਆ, ਅੰਦਰ ਖਾਤੇ ਉਹਨਾਂ ਦਾ ਰਾਬਤਾ ਹੋਰ ਪਾਸੇ ਚੱਲ ਰਿਹਾ?
ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਔਰ ਲੋਕ ਆਪਣੇ ਆਪ ਜੁੜ ਰਹੇ ਆ ਜੀ, ਪਿਆਰ ਦੇ ਰਹੇ ਆ, ਆਸ਼ੀਰਵਾਦ ਦੇ ਰਹੇ ਆ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ।
ਭੁਪਿੰਦਰ ਜੀ, ਮੁੱਲ ਮਿਲੂਗਾ ਫਿਰ ਜਿਹੜਾ ਪਹਿਲਾਂ ਵੀ ਸੇਵਾ ਕਰਦੇ ਰਹੇ?
ਲੈ ਕਿਉਂ ਨਹੀਂ ਜੀ, ਉਸੇ ਦੇ ਮੁੱਲ ਕਰਕੇ ਤਾਂ ਟਿਕਟ ਮਿਲੀ ਹੈ, ਟਿਕਟ ਵੀ ਉਸੇ ਕਰਕੇ ਮਿਲੀ ਹੈ, ਮਿਹਨਤ ਸਦਕਾ ਮਿਲੀ ਹੈ। ਜਿਹੜੀ 25 ਸਾਲ ਦੀ ਮਿਹਨਤ ਸਾਡੀ ਉਹ ਪਾਰਟੀ ਨੇ ਦੇਖੀ ਹੈ, ਇਸ ਕਰਕੇ ਪਾਰਟੀ ਨੇ ਟਿਕਟ ਦਿੱਤੀ ਪਰਿਵਾਰ ਨੂੰ ਮੇਰੇ ਨੂੰ। ਕਿਉਂਕਿ ਮੈਂ ਹਲਕਾ ਇੰਚਾਰਜ ਨਿਹਾਲ ਸਿੰਘ ਵਾਲਾ, ਸਾਡੇ ਕੋਲੇ ਹਲਕਾ ਇੱਕ ਸੀਗਾ ਤੇ 9 ਹਲਕੇ ਆ, ਤੇ ਉਹ ਜ਼ਿਲ੍ਹਾ ਮੋਗਾ ਤਾਂ ਸਾਡਾ ਆਪਦਾ ਗਾਹਿਆ ਹੋਇਆ, ਉੱਥੇ ਮੈਡਮ ਚੇਅਰਪਰਸਨ ਰਹੇ ਜ਼ਿਲ੍ਹਾ ਪ੍ਰੀਸ਼ਦ ਦੇ, ਕੋਈ ਬੱਚਾ ਬੱਚਾ ਜਾਣਦਾ ਜੀ। ਤੇ ਇੱਥੋਂ ਦੇ ਜੰਪਲ ਹੈ, ਇੱਥੋਂ ਦੇ ਖੇਡੇ ਆ, ਇੱਥੋਂ ਦੇ ਪੜ੍ਹੇ ਆ, ਇੱਥੋਂ ਦੀ ਟੀਚਰ ਦੀ ਟ੍ਰੇਨਿੰਗ ਕੀਤੀ ਹੈ, ਇਸ ਕਰਕੇ ਦਿੱਕਤ ਹੀ ਕੋਈ ਨਹੀਂ।
ਤੇ ਤੁਹਾਡੀਆਂ ਰਿਸ਼ਤੇਦਾਰੀਆਂ ਵੀ ਸਾਰੀਆਂ ਇੱਥੇ ਫਰੀਦਕੋਟ ਜ਼ਿਲ੍ਹੇ 'ਚ ਵੀ ਹਰੇਕ ਹੀ ਕਹਿ ਦਿੰਦਾ ਜਾਂ ਮੇਰੇ ਮਾਮੇ ਦੀ ਲੜਕੀ ਹੈ, ਮੇਰੀ ਭੂਆ ਦੀ ਕੁੜੀ ਹੈ, ਕੋਈ ਕੁਛ।
ਪੂਰੇ ਲੋਕ, ਹਾਂ, ਐਵਰੀਬਾਡੀ ਕਹਿੰਦੇ ਜਦੋਂ ਜਾਈਦਾ ਨਾ ਉੱਥੇ ਉਪਿੰਦਰ ਸ਼ਰਮਾ ਜੀ ਮੇਰੇ ਨਾਲ ਮੋਸਟਲੀ ਐਵਰੀ ਡੇ ਹੁੰਦੇ ਹੀ ਆ। ਉਹ ਕਹਿਣਗੇ ਵੀ ਤੇਰੀਆਂ ਸਾਰੀਆਂ ਰਿਸ਼ਤੇਦਾਰੀਆਂ ਇੱਥੇ ਆ ਤੇ ਤੂੰ ਕਿਉਂ ਟੈਨਸ਼ਨ ਲੈਂਦੀ ਆ? ਕਹਿੰਦੇ ਤੂੰ ਖੁਸ਼ ਰਿਹਾ ਕਰ ਔਰ ਤੇ ਇਹ ਸੀਟ ਹੈ ਜਿਹੜੀ ਕਾਂਗਰਸ ਪਾਰਟੀ ਦੀ ਝੋਲੀ 'ਚ ਜਾਊਗੀ।
ਵੱਡੀ ਲੀਡ ਨਾਲ ਜਿੱਤਾਂਗੇ।
ਤੁਹਾਡੇ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਨੇ ਵੀ ਆਉਣਾ ਸੀਗਾ, ਪ੍ਰਤਾਪ ਬਾਜਵਾ ਨੇ ਆਉਣਾ ਸੀ ਵਿਰੋਧੀ ਧਿਰ ਦੇ ਨੇਤਾ, ਪਰ ਅੱਜ ਆਏ ਨਹੀਂ ਉਹ।
ਬਾਜਵਾ ਸਾਹਿਬ ਪਹੁੰਚ ਗਏ, ਥੋੜ੍ਹਾ ਜਿਹਾ ਲੇਟ ਹੋ ਗਏ ਕਿਉਂਕਿ ਮੈਂ ਕਾਗਜ਼ ਭਰਾਉਣਾ।
ਬਾਜਵਾ ਸਾਹਿਬ ਤਾਂ ਪਹੁੰਚ ਚੁੱਕੇ ਆ। ਉਹ ਉਹਨਾਂ ਦਾ ਹਾਂਜੀ ਚੌਪਰ ਥੋੜਾ ਟਾਈਮਿੰਗ ਕਰਕੇ ਲੇਟ ਹੋ ਗਏ ਸੀਗੇ, ਬਟ ਉਹ ਉੱਥੇ ਬੈਠੇ ਵੇਟ ਕਰ ਰਹੇ ਮੇਰੀ ਔਰ ਮੈਂ ਉਹਨਾਂ ਨੂੰ ਮਿਲਣਾ ਹੁਣ।
ਲਾਸਟ ਸਵਾਲ ਹੈ, ਲੋਕਾਂ ਨੂੰ ਕੋਈ ਅਪੀਲ 9 ਵਿਧਾਨ ਸਭਾ ਹਲਕਿਆਂ ਦੇ?
ਮੈਂ ਸਾਰੇ ਵੋਟਰ ਹੈ ਉਹਨਾਂ ਨੂੰ ਅਪੀਲ ਕਰਦੀ ਹਾਂ ਕਿ ਆਪਣੀ ਬੇਟੀ ਨੂੰ ਆਸ਼ੀਰਵਾਦ ਦਿਓ, ਆਸ਼ੀਰਵਾਦ ਦਾ ਹੱਥ ਰੱਖੋ। ਮੈਨੂੰ ਇਹਨਾਂ ਦਾ ਤੁਹਾਡਾ ਭਰਪੂਰ ਸਾਥ ਚਾਹੀਦਾ ਔਰ ਮੈਂ ਤੁਹਾਡੀ ਬੇਟੀ ਤੁਹਾਡੇ ਲੋਕ ਸਭਾ ਹਲਕਾ ਫਰੀਦਕੋਟ ਦੀ ਸ਼ਾਨ ਬਣਾਉਂਗੀ।
ਇੱਕ ਸਵਾਲ ਦਾ ਜਵਾਬ ਨਹੀਂ ਦਿੰਦੇ, ਅੱਜ ਦੇ ਦਿਓ ਤੁਸੀਂ, 20 ਦਿਨ ਹੋ ਗਏ, ਟੱਕਰ ਕਿਹਦੇ ਨਾਲ ਹੈ?
ਖੁਦ ਨਾਲ ਸਮਝਦੀ ਹਾਂ।
ਤਾਂ ਲਗਾਤਾਰ ਇਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੀ ਉਹਨਾਂ ਦੀ ਟੱਕਰ ਹੈ ਖੁਦ ਦੇ ਨਾਲ ਹੈ, ਕਿਸੇ ਪਾਰਟੀ ਦੇ ਉਮੀਦਵਾਰ ਦੇ ਨਾਲ ਟੱਕਰ ਉਹਨਾਂ ਦੀ ਹੈ ਨਹੀਂ ਗੀ। ਕੁਸ਼ਲਦੀਪ ਸਿੰਘ ਢਿੱਲੋਂ ਸਾਡੇ ਨਾਲ। ਢਿੱਲੋਂ ਸਾਹਿਬ, ਅੱਜ ਪੱਕੇ ਕੈਂਡੀਡੇਟ ਹੋ ਗਏ ਫਿਰ?
ਮੈਂ ਕਿਹਾ ਜੀ 100% ਪੰਜਾਬ ਦੇ ਲੋਕਾਂ ਨੇ ਇੱਕ ਮਨ ਬਣਾਇਆ ਕਿ ਇੱਕ ਤਾਂ ਆਮ ਆਦਮੀ ਪਾਰਟੀ ਨੇ ਜਿਹੜੀਆਂ ਗੱਪਾਂ ਛੱਪਾਂ ਮਾਰੀਆਂ, ਲੋਕਾਂ ਨੂੰ ਠੱਗਿਆ ਬਦਲਾਵ ਦੇ ਨਾਂ ਤੇ, ਇਹਨਾਂ ਨੂੰ ਸਬਕ ਸਿਖਾਉਣਾ। ਦੂਜਾ ਜਿਹੜਾ ਮੋਦੀ ਸਾਹਿਬ ਨੇ ਪੰਜਾਬ ਨਾਲ, ਕਿਸਾਨਾਂ ਨਾਲ, ਗਰੀਬਾਂ ਨਾਲ ਇਹ ਧੱਕਾ ਕੀਤਾ, ਉਹਨਾਂ ਨੂੰ ਚਲਦੇ ਕਰਨਾ। ਸੋ ਕਾਂਗਰਸ ਪਾਰਟੀ ਦੇ ਸਾਰੇ ਉਮੀਦਵਾਰਾਂ ਨੂੰ ਬਹੁਤ ਵਧੀਆ ਸਮਰਥਨ ਪੰਜਾਬ ਦੀ ਸੰਗਤ ਦੇ ਰਹੀ ਹੈ ਤੇ Amarjit Kaur Sahoke ਵੀ ਬਹੁਤ ਅੱਛੀਆਂ ਵੋਟਾਂ ਨਾਲ ਜਿੱਤਣਗੇ।
ਸਰ, ਅੱਜ ਬਾਜਵਾ ਸਾਹਿਬ ਨੇ ਆਉਣਾ ਸੀਗਾ, ਕੀ ਕਾਰਨ ਹੈ ਆਏ ਨਹੀਂ ਗੇ?
ਥੋੜਾ ਜਿਹਾ ਹੈਲੀਕਾਪਟਰ ਨੂੰ ਪਰਮਿਸ਼ਨ ਲੇਟ ਮਿਲੀ ਹੈ, ਆ ਜਾਣਗੇ, ਤੁਹਾਡੀ ਸਾਰਿਆਂ ਦੀ ਪ੍ਰੈਸ ਕਾਨਫਰੰਸ ਕਰਾਵਾਂਗੇ।
ਤਾਂ ਕੈਬਨਿਟ ਮੰਤਰੀ ਗੁਰਪ੍ਰੀਤ ਕਾਂਗੜ, ਕਾਂਗੜ ਸਾਹਿਬ, ਕਿਵੇਂ ਰਿਹਾ ਅੱਜ ਦਾ? ਅੱਜ ਫਰੀਦਕੋਟ ਪਹੁੰਚੇ ਆ, ਨਾਮਜ਼ਦਗੀ ਦਾਖਲ ਹੋ ਗਏ ਸਾਰੇ।
ਬਿਲਕੁਲ, ਅੱਜ ਕਾਗਜ਼ ਜਿਹੜੇ ਸੀ ਫਾਈਲ ਕਰਨੇ ਸੀ ਉਹ ਮੁਕੰਮਲ ਹੋ ਚੁੱਕੇ ਨੇ। ਲੋਕਾਂ 'ਚ ਉਤਸ਼ਾਹ ਬਹੁਤ ਹੈ ਸਾਰੇ ਹਲਕਿਆਂ ਦੇ ਵਿੱਚ। ਬਹੁਤ ਵੱਡੀ ਗੱਲ ਇੱਕ ਬੜੀ ਸਾਡੇ ਪੋਜ਼ਿਟਿਵ ਜਾਂਦੀ ਹੈ ਸਾਡੇ ਬੀਬਾ ਦੇ ਹੱਕ 'ਚ ਵੀ ਲੋਕਲ ਹੈ, ਇੱਥੋਂ ਦੀ ਧੀ ਹੈ, ਇੱਥੋਂ ਦੀ ਨੂੰਹ ਹੈ, ਪਰ ਦੂਸਰੇ ਕੈਂਡੀਡੇਟ ਜਿਹੜੇ ਬਾਹਰਲੇ ਹੈ ਉਹ ਲੋਕਾਂ ਦੇ ਮਨਾਂ 'ਚ ਆ ਵੀ ਲੋਕ ਵੋਟ ਪਵਾ ਲੈਂਦੇ ਆ, ਮੁੜ ਕੇ ਮਿਲਦੇ ਹੀ ਨਹੀਂ, ਅਪਰੋਚ ਹੀ ਨਹੀਂ ਉਹਨਾਂ ਕੋਲੇ। ਬੇਸ਼ੱਕ ਵੀ ਆਪਦੇ ਕਿੱਤੇ 'ਚ ਮਸ਼ਹੂਰ ਆ ਗਾਉਣ ਵਜਾਉਣ ਦੇ ਵਿੱਚ, ਪਰ ਬੰਬੇ ਵਗੈਰਾ ਕਿਹੜਾ ਬੰਦਾ ਜਾ ਕੇ ਉਹਨਾਂ ਨੂੰ ਮਿਲੂਗਾ? ਇਸ ਕਰਕੇ ਲੋਕਾਂ ਨੇ ਮਨ ਘਰੋਂ ਘਰ, ਪਿੰਡੋਂ ਪਿੰਡ ਇਹ ਪਰਿਵਾਰਾਂ ਨੇ ਬਣਾ ਲਿਆ ਵੀ ਲੋਕਲ ਬੀਬੀ ਨੂੰ ਆਪਾਂ ਜਾ ਕੇ ਮੋਗੇ ਮਿਲ ਸਕਦੇ ਹਾਂ, ਫਰੀਦਕੋਟ ਮਿਲ ਸਕਦੇ ਹਾਂ। ਇਸ ਕਰਕੇ ਅਪਰੋਚ ਬਹੁਤ, ਜਦੋਂ ਮਰਜ਼ੀ ਫੋਨ ਕਰੋ, ਇਹ ਨਹੀਂ ਵੀ ਕੋਈ ਫੋਨ ਬੰਬੇ ਵਾਲਿਆਂ ਦਾ ਫੋਨ ਵੀ ਹੋਰ ਰੱਖਣੇ ਪੈਂਦੇ ਆ, ਤੁਹਾਨੂੰ ਪਤਾ। ਸੋ ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਪੋਜ਼ੀਟਿਵ ਗੱਲ ਹੈ ਔਰ ਕਾਂਗਰਸ ਪਾਰਟੀ ਨੂੰ ਲੋਕ ਚਾਹੁੰਦੇ ਆ। ਪਿਛਲੇ ਜਿਹੜੇ ਕੰਮ ਵੇਖਿਆ ਪਿਛਲੇ 5, ਉਸ ਦੇ ਆਧਾਰ ਤੇ ਵੋਟ ਪੈ।
ਤੁਹਾਡੇ ਹਲਕੇ ਦੇ ਐਮਐਲਏ ਕਹਿੰਦੇ ਆ ਕਿ 9 ਵਿਧਾਨ ਸਭਾ ਹਲਕੇ ਤੋਂ ਸਭ ਤੋਂ ਵੱਧ ਲੀਡ ਸਾਡੀ ਪਾਰਟੀ ਸਾਡੇ ਹਲਕੇ 'ਚ ਹੋਊਗੀ ਆਮ ਆਦਮੀ ਪਾਰਟੀ ਲਈ।
ਉਹ ਗੱਲ ਆ ਵੀ ਨਾਈਆ ਵਾਲ ਕਿੱਡੇ ਕਿੱਡੇ ਬੂਰੇ ਆ ਜਾਣੇ ਆ, ਉਹਨੂੰ 1 ਤਰੀਕ ਨੂੰ ਪਤਾ ਲੱਗ ਜੂ ਵੀ ਕਿੰਨੀ ਕੁ ਆਉਂਦੀ ਹੈ ਲੀਡ ਆਉਂਦੀ ਹੈ ਕਿ ਸਭ ਤੋਂ ਪਿੱਛੇ ਜਾਣਾ।
4 ਨੂੰ ਸਾਹਮਣੇ ਆਊ ਸਰ।
ਬਿਲਕੁਲ ਆ ਜਾਣਾ ਸਾਹਮਣੇ, ਐ ਗੱਲਾਂ ਦੇ ਨਾਲ ਨਹੀਂ। ਉਹ ਜਿਹੜੀਆਂ ਲੀਡ ਆਉਣੀ ਸੀ ਉਹ ਆ ਗਈ। ਲੋਕਾਂ ਨੂੰ ਜਿਹੜੇ ਭੁਲੇਖੇ 'ਚ ਸੀ ਉਹ ਵਿਚਾਰੇ ਠੱਗੇ ਠੱਗੇ ਹੋ ਗਏ ਤੇ ਹੁਣ ਨਹੀਂ ਲੋਕ ਇਹ ਕੰਮ ਚਾਹੁੰਦੇ।
ਧੰਨਵਾਦ। ਤਾਂ ਉਹਨਾਂ ਨੇ ਕਿਹਾ ਹੈ ਕਿ ਬੜੀ ਵੱਡੀ ਲੀਡ ਦੇ ਨਾਲ ਫਰੀਦਕੋਟ ਲੋਕ ਸਭਾ ਹਲਕੇ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ। ਤਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਫਰੀਦਕੋਟ ਲੋਕ ਸਭਾ ਹਲਕੇ ਦੇ ਲੋਕ ਕਿਹੜੇ ਉਮੀਦਵਾਰ ਨੂੰ, ਕਿਹੜੀ ਪਾਰਟੀ ਦੇ ਉਮੀਦਵਾਰ ਨੂੰ ਫਤਵਾ ਦਿੰਦੇ ਆ, ਜਿਤਾ ਕੇ ਉਹਨੂੰ ਲੋਕ ਸਭਾ ਦੇ ਵਿੱਚ ਭੇਜਣਗੇ। Gurjeet Singh Ramana, D5 channel Punjabi, Faridkot.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।